ਲੋ ਗਾਇਸ, ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Happy new year. ਦੇਸੀ ਮਹੀਨੇ ਦਾ ਨਵਾਂ ਸਾਲ ਆ ਚੜਿਆ ਤੇ ਅੱਜ ਸੰਗਰਾਂਦ ਆ, ਤੇ ਨਾਲੇ ਗੁਰੂ ਘਰੇ ਚੱਲਾਂਗੇ, ਤੇ ਨਾਲੇ ਯਾਰ ਪਹਿਲਾਂ ਵੱਛੀ ਸਹੀ ਹੋਈ, ਹੁਣ ਗਾਂ ਉਹ ਉਹ ਖਾਣ ਦੀ ਨਹੀਂ ਹੈਗੀ ਪੱਠੇ, ਉਹਦਾ ਦੇਖੀਏ ਸਿਸਟਮ ਲਾਈਏ। ਪਸ਼ੂਆਂ ਨੇ ਬੜਾ ਦੁਖੀ ਕੀਤਾ ਯਾਰ। ਦੁੱਧ ਮਸੀਂ ਘਟਾਤਾ, ਕਿਲੋ ਕਰਤਾ, ਕਿਥੇ ਛੇ ਸੱਤ ਕਿਲੋ ਦਿੰਦੀ ਸੀ, ਕਿਲੋ ਦੁੱਧ ਦਿੰਦੀ ਆ। ਤੇ ਫੇਰ ਜਾਵਾਂਗੇ soosa, ਪਹਿਲਾਂ ਦੇਖਦੇ ਆ ਸ਼ਾਮ ਦਵਾਈ ਦਵਾਈ ਲੈ ਲਈਏ ਉਹਦੀ, ਤੇ ਉਸ ਤੋਂ ਬਾਅਦ ਚ ਗਾਂ ਬੱਚੀ ਅੱਗੇ ਨਾਲੋਂ ਠੀਕ ਆ। ਤੁਸੀਂ ਪ੍ਰੇ ਕੀਤੀ, ਆਪਾਂ ਵੀ ਕੀਤੀ, ਜਾਣੀ ਕਿ ਅੱਗੇ ਨਾਲੋਂ ਉਹਨੂੰ ਫਰਕ ਆ। ਤੇ ਵੰਸ ਅਗੇਨ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਤੋਂ ਸਾਰਿਆਂ ਲਈ ਵਧੀਆ ਤੇ ਘੈਂਟ ਨਵਾਂ ਸਾਲ ਹੋਵੇ। ਉੱਦਾਂ ਨਹੀਂ ਤਾਂ ਹੈਪੀ ਨਿਊ ਇਅਰ ਵਨ ਜਨਵਰੀ ਨੂੰ ਹੁੰਦਾ, ਜਿਹੜਾ ਦੇਸੀ ਮਹੀਨੇ ਦਾ ਉਹ ਨਵਾਂ ਸਾਲ ਅੱਜ ਆ। ਠੀਕ ਹੈ ਗਾਇਸ। ਤੇ ਗੱਡੀ ਦੀ ਹਾਲਤ ਦੇਖੋ ਕੀ ਬਣੀ ਪਈ ਐ, ਲਿਬੜੀ ਪਈ ਐ ਅੰਦਰੋਂ, ਜਾਲੇ ਲੱਗੇ ਪਏ ਆ। ਇਹਨਾਂ ਨੂੰ ਕਰਦੇ ਆ ਆ ਕੇ ਸਾਫ਼। ਲਓ ਗਾਇਸ, ਸਾਥ ਹਮਾਰੇ ਜਾਏਗੀ ਹਮਾਰੀ ਮੌਮ ਬਾਵੀ ਇਨ ਦਾ ਹਾਊਸ। ਲੈ ਇੱਕ ਤਾਂ ਇਹਦੀਆਂ ਸਹੇਲੀਆਂ ਨੇ ਉਹ ਕੀਤਾ ਪਿਆ ਆ। ਆ ਗਏ ਅਸੀਂ ਆਪਣੇ ਟਾਊਨ, ਲਈਏ ਇੱਥੋਂ ਦਵਾਈ। ਇਹ ਸਾਡਾ ਲੋਕਲ ਓਲਡ ਵੈਰੀ ਆ। ਜਾਉਂਗੇ ਆਪੇ? ਚੱਲ ਇੱਥੇ ਖੜੇ ਆ, ਡਾਕਟਰ ਫੋਨ ਨਹੀਂ ਚੱਕਦਾ, ਜੇ ਇਹਨੇ ਦੱਸਣਾ ਕਿ ਕਿਹੜੀ ਦਵਾਈ ਲੈਣੀ ਹੈ ਮੈਡੀਕਲ ਦੇ ਉੱਪਰ। ਤੇ ਉਹਦੇ ਪੁੱਛਣਾ ਸੀਗਾ ਉਹਨੂੰ ਕਿਹੜੀ ਦੇਣੀ ਆ ਦਵਾਈ।
ਹਾਂ, ਪੁੱਛਿਆ ਸੀਗਾ, ਮੈਂ ਕਿਹਾ ਚੱਲ ਡਾਕਟਰ ਕੋਲ ਜਾ ਕੇ ਗੱਲ ਕਰਾ ਲਵਾਂ।
ਅਗਲੇ ਦਾ ਵੇਟਿੰਗ ਵੇਟਿੰਗ ਵੇਟਿੰਗ, ਦਸ ਮਿੰਟ ਹੋ ਗਏ ਲਾਉਂਦਿਆਂ ਨੂੰ, ਵੇਟਿੰਗ ਵੇਟਿੰਗ। ਡਾਕਟਰ ਦਾ ਪਤਾ ਨਹੀਂ ਕਿਹੜਾ ਵਿਆਹ ਧਰਿਆ ਆ।
ਬਾਦਾਂ ਵਾਲੇ ਡਾਕਟਰ ਨੂੰ ਸੁਨੇਹਾ ਦਾ, ਫੋਨ ਚੱਕ।
ਬਾਦਾਂ ਵਾਲਾ ਡਾਕਟਰ ਬਹੁਤ ਬਿਜੀ ਆ ਬਾਬੇ। ਇਹਨਾਂ ਦਾ ਕੀ ਉਹਨੂੰ ਕਹਿੰਦੇ ਆ, ਉਹਦਾ ਪੀਏ ਵੀ ਨਹੀਂ ਬਿਜੀ ਹੈਗਾ
ਬਾਦਲ ਦਾ, ਭਗਵੰਤ ਮਾਨ ਦਾ, ਭਗਵੰਤ ਮਾਨ ਦਾ ਪੀਏ ਵੀ
ਬਾਦਲ ਦਾ, ਜਿੰਨਾ ਬਾਦਾਂ ਦਾ ਡਾਕਟਰ ਸਾਡਾ ਬਿਜੀ ਹੈ ਨਾ। ਚਲੋ ਦੇਖਦੇ ਆ ਕੀ ਹੁੰਦਾ ਹੁਣ, ਠਹਿਰ ਕੇ ਵੇਟ ਕਰੋ। ਇਹ ਬੈਠੇ ਆ ਅਸੀਂ ਉਰੇ, ਮੂਹਰੇ ਹਨੇਰਾ ਵੀ ਹੋ ਜਾਂਦਾ, ਗੁਰਦੁਆਰੇ ਵੀ ਜਾਣਾ ਲੋਏ ਲੋਏ। ਗੈਸ ਪਾਉਣੀ ਸੀਗੀ ਕਾਰ 'ਚ, ਉਹ ਵੀ ਪਵਾਇਆਂ ਦੀ, ਤੇ ਹੁਣ ਵਿਹਲੇ ਹੀ ਆ ਬਸ। ਹੁਣ ਦਵਾਈ ਫੜਨੀ ਆ, ਦਵਾਈ ਲੈ ਕੇ ਤੇ ਸਿੱਧਾ ਹੀ ਜਾਣਾ soosa.
ਗੈਸ।
ਮੰਮੀ ਵੀ ਸਾਡੀ, ਮੈਂ ਕਿਹਾ ਚੱਲ ਮੈਡੀਕਲ ਵਾਲਿਆਂ ਨੇ ਇਹਨਾਂ ਦਾ ਪਤਾ ਹੀ ਹੁੰਦਾ ਇਹਨਾਂ ਨੂੰ ਮੈਡੀਕਲ, ਕਿਉਂਕਿ ਉਹ ਇੱਥੇ ਦੱਸਦਾ ਹੁੰਦਾ। ਮੈਂ ਕਿਹਾ ਇਹਨਾਂ ਨੂੰ ਪਤਾ ਹੀ ਹੋਣਾ ਕਿ ਕਿਹੜੀ ਚੀਜ਼ ਕਾਹਦੇ ਤੋਂ ਪਾਉਣੀ ਆ ਨਾ, ਇਹਨਾਂ ਨੂੰ ਪਤਾ ਹੀ ਹੁੰਦਾ ਸਾਰਾ। ਤਾਂ ਕਰਕੇ ਮੈਂ ਕਹਿੰਦਾ ਸੀ, ਮੈਂ ਕਿਹਾ ਇੱਥੋਂ ਹੀ ਲੈ ਲਓ ਯਾਰ। ਇੱਕ ਮੈਨੂੰ ਪਤਾ ਨੀ ਕੰਨ ਦੇ ਵਿੱਚ ਮੈਂ ਬਡਸ ਜ਼ੋਰ ਦੇ ਨਹੀਂ ਮਾਰ ਲਿਆ, ਉਹ ਇੱਧਰਲਾ ਕੰਨ ਹੁਣ ਇੱਦਾਂ ਹੋ ਗਿਆ ਕਿ ਲਾਈਕ ਪਤਾ ਨਹੀਂ ਕੀ ਹੋਈ ਜਾਂਦਾ। ਓ ਗੋਡ ਸ਼ਿਟ। ਸ਼ਾਮ ਨੂੰ ਬਹੁਤ ਰੌਣਕ ਹੁੰਦੀ ਸਾਡੇ ਸ਼ਹਿਰ ਈਵਨਿੰਗ ਚੁਰਾਸੀ ਚ, ਤੁਹਾਨੂੰ ਦਿਖਾਣਾ। ਨਹੀਂ ਨਹੀਂ ਵਿਆਹ ਨਹੀਂ ਹੈਗਾ। ਹਾਂ ਬਾਬੇ ਕੋਈ ਸੁਨੇਹਾ ਦੇ ਕੇ ਗਿਆ ਸੀ ਭੋਗ ਦਾ, ਉਹ ਸ਼ਾਮ ਰਾਹ 'ਚ ਕੋਈ ਦਰੀਆਂ ਵਿਛਾਉਂਦਾ ਸੀਗਾ, ਮੈਨੂੰ ਉਹਨੂੰ ਦੇਖ ਕੇ ਚੇਤਾ ਆ ਗਿਆ ਮੰਮੀ ਨੂੰ। ਮੈਂ ਕਿਹਾ ਮੰਮੀ ਉਹ ਭੋਗ ਦਾ ਕਹਿ ਕੇ ਗਿਆ ਸੀਗਾ ਕਿ ਆ ਜਿਓ, ਕਹਿੰਦੀ ਫਿੱਟੇ ਮੂੰਹ ਤੇਰੇ ਹੁਣ ਦੱਸਿਆ।
ਆਹੋ, ਤੇ ਅਗਲਾ ਭੋਗ ਦਾ ਦੱਸਦਾ ਹੁਣ ਉਹ ਦਰੀਆਂ ਦੇਖ ਕੇ ਇਹਨੂੰ ਚੇਤਾ ਆ ਗਿਆ ਵੀ ਮੈਨੂੰ ਕੋਈ ਭੋਗ ਦਾ ਸੁਨੇਹਾ ਦੇ ਕੇ ਗਿਆ ਸੀ। ਅਗਲੇ ਨੇ ਕਹਿਣਾ ਭੋਗ ਤੇ ਆਏ ਨੀ।
ਪੁੱਛਦਾ ਸੀਗਾ ਮੈਂ, ਤੁਸੀਂ ਪਤਾ ਨਹੀਂ ਕੀ ਕਰਦੇ ਸੀ, ਮੈਨੂੰ ਲੱਗਦਾ ਉਹਨਾਂ ਦੇ ਸੀਗੇ ਕੰਨੇ ਕੇ, I think ਦਿਨ ਹਨੇਰਾ ਹੋਇਆ ਥੋੜਾ ਜਿਹਾ। ਮੈਂ ਕਿਹਾ ਕੋਈ ਨਹੀਂ ਆ ਜਾਂਗੇ।
ਹੁਣ ਸਾਨੂੰ ਅਠਾਰਾਂ ਉੱਨੀ ਦਾ ਇੱਕ ਵਿਆਹ ਵੀ ਆ, ਲੋਕੀ ਘਰੇ ਬੈਠੇ ਪੀਂਘ ਛੜਕਾ ਦਿੰਦੇ ਆ।
ਹਾਂ ਸੱਚ, ਵਿਆਹ ਆ ਗਿਆ ਸਾਡੇ ਗੁਆਂਢੀਆਂ ਦੇ ਮੁੰਡੇ ਦਾ ਨਾ, ਮੇਰੇ ਨਾਲ ਮੇਰੇ ਹਾਣ ਦਾ ਹੀ ਆ ਨਾ,
ਹਾਂ, ਇਸ ਤੋਂ ਵੱਡਾ
ਮੇਰੇ ਤੋਂ ਵੱਡਾ ਸੱਚ। ਹਾਂ, ਉਹ ਵੀ ਹੁਣੇ ਮੈਂ ਤੈਨੂੰ ਦੱਸਤਾ, ਕਹਿੰਦਾ ਆਂਟੀ ਨੂੰ ਦੱਸ ਦੇਈਂ ਕਿ ਅਠਾਰਾਂ ਉੱਨੀ ਦਾ ਵਿਆਹ ਆ, ਪਰ ਉਹ ਵੀ ਹੁਣ ਮੈਨੂੰ ਪੱਕਾ ਨਹੀਂ ਪਤਾ ਪੈਲਸ 'ਚ ਆ ਜਾਂ ਕਿਵੇਂ ਆ, ਉਹਨੇ ਕਹਿ ਦਿੱਤਾ ਮੈਨੂੰ, ਮੈਂ ਤੁਹਾਨੂੰ ਸੁਨੇਹਾ ਲਾਤਾ।
ਜਦ ਵਿਆਹ ਦਾ ਪਤਾ ਹੀ ਨਹੀਂ ਕਿੱਥੇ ਤੋਂ ਜਾਣਾ ਕਿੱਥੇ।
ਆਹੋ, ਇਹ ਕਿਹੜਾ ਕੁੜੀ ਦਾ ਆ ਕੇ ਘਰੇ ਆਉਣਾ ਹਨਾ, ਕਿਤੇ ਜਾਣਗੇ
ਆਹੋ, ਜਦ ਵਿਆਹ ਦਾ ਪਤਾ ਹੀ ਨਹੀਂ ਕਿੱਥੇ ਤੋਂ ਜਾਣਾ ਕਿੱਥੇ ਆ।
ਜਾਂ ਫੋਨ ਕਰਕੇ ਪੁੱਛ ਲੈਣੇ ਕਿੱਥੇ ਆ ਵਿਆਹ, ਅਸੀਂ ਆਉਣਾ ਆ।
ਅਸੀਂ ਨਹੀਂ ਪੁੱਛਦੇ, ਉਹਨਾਂ ਦਾ ਫਰਜ਼ ਆ ਕਹਿ ਕੇ ਜਾਣਗੇ ਘਰ ਜਾਵਾਂਗੇ ਜੀ।
ਪਰ ਜੇ ਅਗਲੇ ਦਾ ਕੀ ਪਤਾ, ਤਾਂ ਹੀ ਅਗਲੇ ਮੈਸੇਜ ਕਰਤਾ ਨਾ ਟਾਈਮ ਹੋਊਗਾ ਅਗਲੇ ਦਾ।
ਨਾ ਟਾਈਮ ਕਿਦਨ ਹੈਗਾ, ਬਾਰਡਰ ਤੇ ਪੈਂਦੀ ਤਲਵੰਡੀ ਵੀ ਸਮੁੰਦਰ ਪਾਰ ਕਰਨਾ ਪੈਣਾ ਉਹਨਾਂ ਨੂੰ।
ਉਹ ਵਿਆਹ 'ਚ ਨੇੜੇ ਆਪਾਂ ਨੂੰ ਲੱਗਦਾ ਹੁੰਦਾ ਵੀ ਬਿਜ਼ੀ ਹੋ ਜਾਂਦਾ ਇਨਸਾਨ, ਜੇ ਇਹਨੇ ਇੱਕ ਵਾਰੀ ਕਹਿ ਦਿੱਤਾ ਬੋਲ ਕੇ, ਜ਼ਰੂਰੀ ਥੋੜ੍ਹੀ ਕਿ ਕਾਰਡ ਹੀ ਦੇਣਾ ਆ।
ਲੈ ਨਹੀਂ ਨਹੀਂ,
ਆਪਣੇ ਵਾਲਿਆਂ ਨੂੰ ਤਾਂ ਮੈਂ ਦੇਖਿਆ ਕਾਰਡ ਨਾਲ ਤਸੱਲੀ ਹੁੰਦੀ ਆ ਕਿ ਕਾਰਡ ਨਾਲ ਡੱਬਾ ਆ ਗਿਆ ਕਿ ਹਾਂ ਵੀ ਵਿਆਹ ਆ ਗਿਆ।
ਕਾਰਡ ਨਾਲ ਤਸੱਲੀ ਨਹੀਂ ਹੁੰਦੀ, ਕੋਈ ਘਰ ਕਹਿ ਕੇ ਆ ਜਾਵੇ ਇੱਜ਼ਤ ਮਾਣ ਨਾਲ ਇੱਧਰ ਰਾਹ ਜਾਂਦਾ ਏਦਾਂ ਤਾਂ ਲੋਕ
ਯਾਰ ਅੱਜ ਕੱਲ੍ਹ ਫੋਨ ਤੇ ਕਹਿ ਦਿੰਦੇ ਆ ਲੋਕੀ ਯਾਰ, ਮੈਂ ਆਪਣਾ ਇਨਵਾਈਟ ਹੀ ਕਰਨਾ, ਜਸਟ
ਲੈ ਅਸੀਂ ਸਾਰਿਆਂ ਨੂੰ ਘਰ ਜਾ ਕੇ ਕਹਿ ਕੇ ਆਏ।
ਕਹਿਣਾ ਹੀ ਹੁੰਦਾ ਇੱਕ ਵਾਰ, ਉਹ ਬਹੁਤ ਹੁੰਦਾ ਕਿ ਕਹਿ ਦਿੱਤਾ ਹਨਾ, ਜ਼ਰੂਰੀ ਥੋੜ੍ਹੀ ਕਿ ਡੱਬਾ ਹੀ ਆਵੇ ਕਾਰਡ ਦੇ ਨਾਲ।
ਹੂੰ। ਡੱਬਾ ਥੋੜੀ ਮੰਗਦੇ ਅਸੀਂ, ਘਰ ਜਾ ਕੇ ਰਿਸਪੈਕਟ ਨਾਲ ਕੋਈ ਕਹਿ ਕੇ ਜਾਵੇ ਤਾਂ ਬੰਦਾ ਵੀ ਸੋਹਣਾ ਲੱਗਦਾ।
ਹਾਂ, ਪਰ ਉਹੀ ਚੱਕਰ ਆ ਨਾ। ਚਲੋ ਗਾਇਸ, ਹੁਣ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਹੈਗੀਆਂ।
ਰਾਹ ਤੁਰੇ ਜਾਂਦੇ ਆ ਤਾਂ ਸਾਰੇ ਕਹਿ ਦਿੰਦੇ ਆ ਵਿਆਹ ਤੇ ਆਇਓ, ਵਿਆਹ ਤੇ ਆਇਓ, ਏਦਾਂ ਕੌਣ ਆਉਂਦਾ ਕੋਈ ਵੀ।
ਤੁਰੇ ਜਾਂਦੇ ਕੌਣ ਕਹਿੰਦੇ, ਕੋਈ ਨਹੀਂ ਸੱਦਦਾ ਵੀ, ਤੁਰੇ ਜਾਂਦੇ ਉੱਤੇ ਕਹੀ ਜਾਂਦੇ ਆ, ਤੁਰੇ ਜਾਂਦੇ ਨੂੰ ਕੌਣ ਕਹਿੰਦਾ ਵਿਆਹ ਤੇ ਕਿ ਵਿਆਹ ਤੇ ਆ ਜੀ। ਹਾਂ, ਦੋ ਵੀ ਤੁਹਾਡੇ ਵਾਲੀ ਵੀ।
ਆਹੋ, ਕ- ਦੁਕਾਨਾਂ ਦੇ ਕੱਪੜੇ ਲਈਏ ਕੋਈ ਫਿਰ ਤੇ ਵਿਆਹ ਵੀ ਅਗਲੇ ਕਹਿ ਦਿੰਦੇ ਆ ਜਾ ਵਿਆਹ ਤੁਸੀਂ ਵੀ ਖਾ ਲਿਆ ਵਿਆਹ।
ਜਾਣੀ ਕਿ ਤੁਸੀਂ ਦੱਸੋ ਜ਼ਰੂਰੀ ਆ ਬਾਈ ਡੱਬਾ ਦੇਣਾ ਤੇ ਆਪਣੇ ਕਾਰਡ ਦੇਣਾ?
ਨਾ ਡੱਬਾ ਦੇਣਾ ਨਹੀਂ ਜ਼ਰੂਰੀ।
ਤੇ ਜੇ ਬੰਦਾ WhatsApp ਤੇ ਅੱਜ ਕੱਲ੍ਹ ਕਾਰਡ ਭੇਜ ਦਿੰਦੇ ਜਾਂ ਕਿੱਦਾਂ, ਉਹਨਾਂ ਦੇ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਕਿ ਉਹਨੂੰ ਇਗਨੋਰ ਕਰੋ? ਦੱਸੋ, ਚਲੋ ਤੁਸੀਂ ਦੱਸੋ ਤੁਹਾਡੀ ਥਿੰਕਿੰਗ ਦੇ ਹਿਸਾਬ ਦੇ ਨਾਲ ਹਨਾ, ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਸਾਡੀ YouTube ਫੈਮਿਲੀ ਦੱਸੇ।
ਵੀਰਵਾਰ ਅੱਜ ਹੈ, ਵੀਰਵਾਰ।
ਵੀਰਵਾਰ ਨੂੰ ਸੂਸੀ ਚੜਾਉਣਾ ਗੁਰੂ ਸਾਹਿਬ ਦੇ।
ਅੱਛਾ ਬਾਬਾ, ਸਾਡੇ ਇੱਥੇ ਦੇ ਨਾ ਫੈਨ ਹੋ ਜਾਂਦੇ ਲੋਕੀ, ਜਿਨ੍ਹਾਂ ਨੂੰ ਮੈਂ ਬਰਫੀ ਖਿਲਾ ਦੇਵਾਂ ਉਰੇ ਦੀ, ਫੈਨ ਹੋ ਜਾਂਦੇ। ਹਾਂ, ਡੱਬੇ 'ਚ ਪਾ ਦੇ। ਮਜ਼ਾਕ ਨਹੀਂ ਬਾਬਾ, ਇੰਨੀ ਘੈਂਟ ਬਰਫੀ ਹੁੰਦੀ ਆ ਨਾ ਉਰੇ ਦੀ, ਐ ਸਿਰਾ ਲਾ ਜਾਂਦਾ ਸਿਰਾ, ਘੈਂਟ ਬਰਫੀ, ਲੋਕੀ ਫੈਨ ਹੋ ਜਾਂਦੇ ਬਰਫੀ ਦੇ। ਆਹ ਵਾਲੀ ਬਰਫੀ ਆ ਫੌਜੀਆਂ ਵਾਲੀ ਸ਼ਾਪ ਤੇ। ਅੰਕਲ ਇੱਕ ਰਸਗੁੱਲਾ ਦਿਓ ਚਿੱਟਾ, ਚਿੱਟਾ ਰਸਗੁੱਲਾ ਦਿਓ। ਡਰ ਅੰਕਲ ਖਿਲਾ ਵੀ ਦਿੰਦਾ ਚੀਜ਼। ਮੈਂ ਲੋਕਾਂ ਨੂੰ ਦੱਸਦਾ, ਮੈਂ ਕਿਹਾ ਸਾਡੀ ਬਰਫੀ ਮਸ਼ਹੂਰ ਆ ਇੱਥੇ ਦੀ। ਹਾਂ ਹਾਂ, ਮੈਨੂੰ ਇਹ ਪਸੰਦ ਆ।
ਰਸਗੁੱਲਾ ਤੁਸੀਂ ਮੰਗ ਕੇ ਖਾ ਸਕਦੇ ਹੋ ਜੇ ਕੁਛ ਲੈਣਾ ਨਾ ਤੁਸੀਂ ਸਵੀਟ ਵਾਲੀ ਸ਼ੌਪ ਤੋਂ, ਜਿੱਦਾਂ ਮਰਜ਼ੀ ਚੱਕ ਕੇ ਲੈ ਸਕਦੇ। ਸੌ ਦਾ ਡੱਬਾ ਹੋ ਗਿਆ ਤੇ ਪੰਜਾਹ ਰੁਪਏ ਲੈ ਲੈ ਮੱਥਾ ਟੇਕਣ ਨੂੰ, ਕਿਉਂਕਿ ਜਿੱਦਾਂ ਨਾ ਆਪਾਂ ਆਨਲਾਈਨ ਪੇਮੈਂਟ ਕਰਦੇ ਆ, ਜਿੱਦਾਂ ਹੁਣ ਕਰੋਨਾ ਆਇਆ ਸੀ, ਇੱਦਾਂ ਹੁਣ ਸੋਲਰ ਸੋ ਨਹੀਂ ਸੋਲਰ ਸਟੋਨ ਖਰੇ ਇੱਦਾਂ ਕੁਛ ਆ ਮਤਲਬ। ਤੇ ਵੱਧ ਤੋਂ ਵੱਧ ਕੈਸ਼ ਕੋਲ ਰੱਖੋ ਬਾਬੇ, ਉਹ ਲਾਈਟ ਵੀ ਚੱਲ ਜਾਣੀ ਆ ਤੇ ਨੈੱਟ ਦੇ ਨਾਲ ਵੀ ਕਨੈਕਸ਼ਨ ਸਾਰਾ ਹੀ ਖਤਮ ਹੋ ਜਾਣਾ ਆ। ਜਾਣੀ ਕਿ ਜਿੱਦਾਂ ਕਰੋਨਾ ਤੁਹਾਨੂੰ ਪਤਾ ਹੀ ਆ, ਬਾਅਦ ਚ ਨਿਕਲ ਹੀ ਆਇਆ ਸੀਗਾ ਕਿ ਇਹਨਾਂ ਨੇ ਆਪ ਹੀ ਲਿਆਂਦਾ ਸੀਗਾ ਕਿ ਜਨਸੰਖਿਆ ਘਟਾਉਣ ਨੂੰ ਹਨਾ। ਬਿੱਲ ਗੇਟਸ ਨੇ ਵੀ ਜਿੱਦਾਂ ਬੈਠਿਆਂ ਦੇ ਉੱਥੇ ਬੋਲਿਆ ਸੀਗਾ, ਉਹਦੇ ਕੋਲ ਬੈਠਾ ਹੀ ਸੀਗਾ ਉਹ, ਤੇ ਉਹ ਕਹਿੰਦੇ ਬਿਮਾਰੀ ਨਾ ਕਿਸੇ ਨਾਲ ਘਟਾਈ ਜਾ ਸਕਦੀ ਜਨਸੰਖਿਆ। ਇੱਦਾਂ ਹੀ ਹੁਣ ਇੱਕ ਹੋਰ ਕੱਢਣ ਲੱਗੇ ਸੋਲਰ solar storm ਇੱਦਾਂ ਕੁਛ ਆ, ਲਾਈਕ ਉਹਦੇ ਨਾਲ ਇੰਟਰਨੈਟ, ਤੁਹਾਡੇ ਬੈਂਕ 'ਚ ਜਿੰਨੇ ਪੈਸੇ ਆ ਉਹ ਹੋ ਗਏ, ਹੋਰ ਵੀ ਕਿੰਨਾ ਕੰਮ ਯਾਨੀ ਕਿ ਕਿੰਨਾ ਸਾਰਾ ਕੁਛ ਨਾ ਕੁਛ ਹੋਣਾ ਆ ਯਾਨੀ ਕਿ ਲਾਈਕ ਹੈ ਨਾ। ਤੇ ਤੁਹਾਡਾ ਇੰਟਰਨੈਟ ਨਹੀਂ ਚੱਲਣਾ, ਤੁਸੀਂ ਵੱਧ ਤੋਂ ਵੱਧ ਕੈਸ਼ ਕੋਲ ਰੱਖੋ। ਕੋਈ ਸ਼ੋਪਾਂ ਨਹੀਂ ਖੁੱਲ੍ਹਣੀਆਂ ਕਰਿਆਨੇ ਵਾਲੀਆਂ, ਕਰਿਆਨਾ ਸਟੋਰ ਆਪਣੇ ਕੋਲ ਖਾਣ ਪੀਣ ਨੂੰ ਰੱਖੋ, ਲਾਈਕ ਉਹ ਟਾਈਮ ਆਉਣਾ ਹਜੇ ਦੇਖੀ ਆ ਤੁਸੀਂ। ਤੁਹਾਨੂੰ ਮੈਂ ਨਾ ਸਹੀ ਦੱਸਦਾ ਅੱਖਰ ਕੀ ਆ ਉਹ, ਤੁਸੀਂ ਸਰਚ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ। ਜਿਹੜਾ ਇੱਦਾਂ ਚੀਜ਼ਾਂ ਨੌਲੇਜ ਰੱਖਦਾ ਨਾ, ਉਹ ਟਾਈਮ ਆਉਣਾ ਆ। ਸੋ ਵੱਧ ਤੋਂ ਵੱਧ ਕੈਸ਼ ਰੱਖਿਆ ਕਰੋ ਕੋਲ। ਹਾਂ,
ਮਨੇ ਕੀ ਲਿਆਇਆ? ਹਾਂ, ਦੂਜਾ ਬੇਸਣ ਦਾ ਲੱਡੂ।
ਤੇ ਨਾਲ ਪੰਜਾਹ ਰੁਪਏ ਲੈ ਜਾਂਦੇ ਵੱਖਰੇ ਬੇਸਣ।
ਨਹੀਂ,
ਇਹ ਹੈਗਾ ਬਾਬੇ solar storm, solar storm search ਕਰਕੇ ਦੇਖਿਓ। ਇੱਦਾਂ ਦਾ ਟਾਈਮ ਆ ਜਾਣਾ ਆ, ਨਾ ਕੋਈ ਸ਼ੋਪ ਖੁੱਲ੍ਹੀ ਹੋਣੀ ਆ, ਯਾਨੀ ਕਿ ਦੁਨੀਆ ਨਾਤਾ ਹੀ ਟੁੱਟ ਜਾਣਾ। ਅੱਜ ਤਾਂ ਨੈੱਟ ਬੈਂਕਿੰਗ ਆਪਾਂ ਕਰਦੇ ਆ ਨਾ, ਇਹ ਸਭ ਤੋਂ ਖਤਰਨਾਕ ਆ ਆਪਣੇ ਲਈ। ਆ ਹੁਣ ਮੈਂ ਕੈਸ਼ ਲੈਣਾ ਸੀਗਾ, ਪੰਜਾਹ ਰੁਪਈਏ ਉਹ ਤੋਂ ਲਏਗਾ ਸੈਂਡ ਕਰਕੇ ਉਹਨੂੰ। ਸੋ ਕਹਿੰਦੇ ਵੱਧ ਤੋਂ ਵੱਧ ਕੈਸ਼ ਰੱਖੋ, ਜਿੱਦਾਂ ਕਰੋਨਾ ਆਇਆ ਸੀ ਇੱਦਾਂ ਹੀ ਹੁਣ ਇਹ ਆਉਣਾ ਆ। ਇੰਟਰਨੈਟ ਬੰਦ ਹੋ ਜਾਣੇ ਆ, ਫੋਨ ਬੰਦ ਹੋ ਜਾਣੇ ਆ, ਯਾਨੀ ਕਿ ਬਹੁਤ ਕੁਛ ਹੋਣਾ, ਸਮਝਦੇ ਹੋ? ਚਲੋ ਚੱਲੀਏ ਹੁਣ ਗੁਰਦੁਆਰੇ ਹੁਣ, ਕਿਉਂਕਿ ਜ਼ਿਆਦਾ ਮੈਂ ਕਲੈਰਿਟੀ 'ਚ ਨਹੀਂ ਦੱਸਣਾ ਹੈਗਾ, ਤੇ ਇਹ ਤੁਸੀਂ ਆਪ ਸੱਚ ਸਰਚ ਮਾਰ ਕੇ ਪੜ੍ਹ ਲਿਓ ਇਹਦੇ ਬਾਰੇ ਕੀ ਚੀਜ਼ ਹੈ ਇਹ। ਅੱਜ ਬਾਬਾ ਰੱਛਿਆ ਸੰਗਰਾਂਦ ਨਾ ਮੈਂ
ਨਵੀਂ ਅਹ, ਦੇਸੀ।
ਦੁਕਾਨਾਂ ਦੇਖੋ ਕਿਵੇਂ ਲੱਗੀਆਂ ਐਨ, ਬਹੁਤ ਸੰਗਤ ਅੱਜ ਗਾਈਸ, ਨਵਾਂ ਸਾਲ ਚੜ੍ਹਿਆ ਹੈ। ਵਾਹਿਗੁਰੂ ਮਿਹਰ ਰੱਖੇ ਸਭ ਨੂੰ। ਵਾਹਿਗੁਰੂ ਦੀ ਕਿਰਪਾ ਬਾਬੇ ਜਵਾਹਰ ਦੀ ਸਾਰਿਆਂ ਦੇ। ਹਾਂ, ਬਾਬੇ ਨੇ ਤਾਂ ਸਾਨੂੰ ਘੁੰਮਣ ਭੇਜਣਾ ਯੂਕੇ ਇੰਗਲੈਂਡ। ਹਾਂ ਹਾਂ, ਕਿਉਂ ਜਾਣਾ ਮੈਂ ਨਾ, ਬਸ ਇਹ ਹੁਣ ਡਾਕਟਰ ਨੇ ਫੋਨ ਚੱਕਿਆ soosa ਤੋਂ ਸਿੱਧਾ ਮੈਡੀਕਲ ਤੇ। ਸਾਢੇ ਅੱਠ ਹੋ ਗਏ ਕੁਦਰਤੀ, ਇਹ ਵੀ ਬੰਦ ਕਰਨ ਲੱਗੇ ਸੀਗੇ ਜਦੋਂ ਆ ਗਏ ਇਹ। ਇੱਕ ਹਾਸੇ ਵਾਲੀ ਗੱਲ ਹੋਈ, ਮੈਂ ਤੁਹਾਨੂੰ ਦੱਸਦਾ ਹਨਾ, ਜਿੱਦਾਂ ਕਿ ਪਿੰਡ 'ਚ ਕਈਆਂ ਬੁੜੀਆਂ ਨੂੰ ਆਦਤ ਹੁੰਦੀ ਆ। ਹੁਣ ਮਾਮੀ ਸਾਡੇ ਨਾਲ ਗਈ ਸੀਗੀ, ਉਹ ਗੱਲਾਂ ਕਰਨ ਲੱਗ ਪਈ, ਕਹਿੰਦੇ ਪ੍ਰਾਹੁਣੇ ਆਏ ਦੋ ਜਾਣੇ, ਕਹਿੰਦੇ ਆ ਕੇ ਬਹਿ ਗਏ ਤੇ ਉੱਠੀ ਨਹੀਂ, ਕਹਿੰਦੀ ਉਹ ਉੱਠ ਕੇ ਚਲੇ ਗਏ ਪ੍ਰਾਹੁਣੇ ਹਾਰ ਕੇ। ਹੁਣ ਬੰਦੇ ਪ੍ਰਾਹੁਣੇ ਕਿਸੇ ਦੇ ਆਉਂਦੇ, ਅਗਲੇ ਸੌ ਗੱਲਬਾਤ ਕਰਨੀ ਹੁੰਦੀ ਹੈ ਨਾ, ਕਈਆਂ ਬੁੜੀਆਂ ਨੂੰ ਆਦਤ ਹੁੰਦੀ। ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਸਾਡੇ ਵੀ ਇੱਕ ਦਿਨ ਇੱਦਾਂ ਹੀ ਹੋਈ ਸੀਗੀ। ਸਾਡੇ ਆਏ ਇੰਗਲੈਂਡ ਤੋਂ, ਉਹ ਆਏ ਤੀਹ ਚਾਲੀ ਸਾਲਾਂ ਬਾਅਦ, ਉਹਨਾਂ ਨੂੰ ਮਿਲਦੇ ਉਹ ਆਂਟੀ ਆ ਗਈ, ਆ ਕੇ ਬਹਿ ਗਏ, ਆ ਕੇ ਬਹਿ ਗਈ, ਉਹਨਾਂ ਨਾਲ ਆਪੇ ਗੱਲਾਂ ਕਰਨ। ਉਹ ਗੋਡ, ਫਿਰ ਮੈਂ ਵੀ ਕੀ ਕਹਿਣਾ ਸੀ, ਮੈਂ ਕਿਹਾ ਆਂਟੀ ਤੂੰ ਕਰ ਲਾ, ਸੋਚਿਆ ਮੈਂ ਕਿਹਾ ਚੱਲ ਤੂੰ ਕਰ ਲਾ, ਅਸੀਂ ਬਾਹਰ ਚੱਲ ਜਾਂਦੇ, ਤੂੰ ਮਿਲ ਲਾ ਹਨਾ। ਹੁਣ ਜਦੋਂ ਆਪਾਂ ਆਪਾਂ ਕਿਸੇ ਘਰੇ ਜਾਈਏ ਪਿੰਡ 'ਚ ਹੀ ਲੋਕਲ ਲਾ ਲਓ, ਤੇ ਉਹਨਾਂ ਦੇ ਗੈਸਟ ਆਏ ਹੋਣ, ਆਪਾਂ ਬਾਹਰੋਂ ਮੁੜ ਆਈਦਾ ਨਾ, ਚੱਲ ਪ੍ਰਾਹੁਣੇ ਆਏ ਆ ਕੀ ਬਹਿਣਾ ਹਨਾ, ਉਹ ਹੋਣ ਲੱਗ ਪੈਂਦੀ ਆ। ਤੇ ਕਾਮਨ ਸੈਂਸ ਆ। ਤੇ ਕਈ ਬੁੜੀਆਂ ਨਹੀਂ, ਉਹ ਜਮਾਂ ਨਹੀਂ ਹਿੱਲਦੀ ਹੈਗੀ। ਉਹਦੀ ਅੱਜ ਗੱਲ ਚੱਲੀ ਤਾਂ ਮੈਂ ਤੁਹਾਨੂੰ ਦੱਸਿਆ। ਤੇ ਉਹ ਆਂਟੀ ਕਹਿੰਦੀ ਸਾਡੇ ਵੀ ਆ ਕੇ ਬਹਿ ਗਏ, ਕਹਿੰਦੀ ਹਾਰ ਕੇ ਪ੍ਰਾਹੁਣੇ ਚੱਲ ਗਏ ਉਹ, ਕਹਿੰਦੇ ਕਹਿੰਦੇ ਤੇਰੇ ਕੋਲ ਤਾਂ ਵਾਹਵਾ ਮੇਲਾ ਲੱਗਾ ਆ। ਉਹ ਗੋਡ, ਉਦਣ ਵੀ ਉਹਨਾਂ ਨਾਲ ਗੱਲਾਂ ਕਰਨ ਲੱਗ ਪਈ, ਹਾਰ ਕੇ ਮੰਮੀ ਨੇ ਬੁਲਾਈ ਬਾਹਰ, ਕਹਿੰਦੀ ਆਇਆ ਭੈਣ ਜੀ, ਤੇ ਫੇਰ ਜਾਣ ਕੇ ਗਈ ਉਹ। ਇਦਾਂ ਦੀਆਂ ਬੁੜੀਆਂ ਵੀ ਹੈਗੀਆਂ ਦੇਖ ਲਓ। ਚਲੋ ਆ ਗਏ ਆਪਾਂ ਘਰੇ, ਕਰਦੇ ਆਂ ਫਿਰ vlog ਕੰਟੀਨਿਊ, ਮਿਲਾਂਗੇ ਬਾਬੇ ਨਵੇਂ vlog ਦੇ ਵਿੱਚ। Love you ਆ। ਓ ਮਾਈ ਗॉड।